ਫੈਸਲਾ ਤਲਵਾਰ ਕਰੇਗੀ। ਜੋ ਅਣਖ ਤੇ ਅਸਮ ਵਾਸਤੇ ਜੋ ਸ਼ਸਤਰ ਬਣਿਆ, ਉਹ ਵਰਤ ਲੈਣਾ ਚਾਹੀਦਾ ਹੈ। ਹਾਂਜੀ, ਜਿਹੜੀ ਤਾਕਤ ਮਿਲੀ ਹੈ, ਉਹ ਵਰਤ ਲੈਣੀ ਚਾਹੀਦੀ ਹੈ। ਖਾਲਸੇ ਨੇ ਹੱਥ ਵਿੱਚ ਲਈ ਤਲਵਾਰ, ਸ਼ੇਰ ਬਹਾਂ ਖਾਂ ਨੇ ਖੋਲ੍ਹਿਆ ਕਿਲ੍ਹੇ ਦਾ ਬੂਹਾ, ਸਾਥੀ ਪਿੱਛੇ ਹਟਾ ਕੇ ਸਾਹਮਣੇ ਖੜ੍ਹਾ ਹੋਇਆ। ਪਾਂਧੇ ਦੁੱਲੇ ਜਰਨੈਲ ਨੇ ਮਾਰੀ ਘੋੜੇ ਦੀ ਅੱਡੀ, ਇੱਕ ਦੇਵੀ ਅਸਮਤ ਬਚਾਉਣ ਦੇ ਲਈ। ਸ਼ੇਰ ਬਹਾਂ ਸਾਹਮਣੇ, ਮਿਜਨੀ ਦੇ ਕਿਲ੍ਹੇ ਦੇ ਸਾਹਮਣੇ ਖਾਲਸਾ ਟੁੱਟ ਕੇ ਹਿਉਂ ਪੈ ਗਿਆ ਬਈ। ਇਹਨਾਂ ਨੇ ਫਿਰ ਉਹ ਲੜਕੀ ਨੂੰ, ਉਹਨਾਂ ਨੂੰ ਲੈ ਕੇ ਆਂਦਾ, ਹੈਂ ਜੀ, ਵਾਰਸਾਂ ਦੇ ਹਵਾਲੇ ਕੀਤੀ। ਤੇ ਇਹ ਹੈ ਸਿੱਖ ਰਾਜ ਦੀਆਂ ਪ੍ਰਾਪਤੀਆਂ ਬਾਈ ਜੀ। ਜਿਹੜੇ ਸਾਡੇ ਲੀਡਰ ਨੇ, ਉਹ ਇਕੱਠੇ ਨਹੀਂ ਹੋ ਰਹੇ, ਚੌਧਰਾਂ ਦੇ ਭੁੱਖੇ ਆ। ਹੈਂ?
ਸਹੀ।
ਇੱਕ ਕਵੀ ਕਹਿੰਦਾ, ਹੁਣ ਤਾਂ ਇਹਨਾਂ ਦਾ ਕਿਰਦਾਰ ਇੰਨਾ ਕੁ ਕੰਮ ਰਹਿ ਗਿਆ, ਲਹੂ ਡੋਲ੍ਹ ਕੇ ਸਿੱਖੀ ਦਾ ਬਾਗ ਲਾਇਆ, ਲਹੂ ਡੋਲ੍ਹ ਕੇ ਸਿੱਖੀ ਦਾ ਬਾਗ ਲਾਇਆ ਸੀ, ਮਾਲੀ ਪਾਲਣਾ ਸੀ, ਸਗੋਂ ਵਾਢਾ ਧਰ ਲਿਆ। ਸਾਡੀ ਕੌਮ ਦੇ ਆਗੂਆਂ ਲੀਡਰਾਂ ਨੇ ਲਾ ਕੇ ਕੂਮਲਾਂ ਤੋਂ ਥੱਲੇ ਤੱਕ ਚਰ ਲਿਆ। ਮਸਾਂ ਇੱਕ ਬੇਦਾਵਾ ਪੜਵਾਇਆ ਸੀ, ਹੁਣ ਤਾਂ ਲੱਖਾਂ ਬੇਦਾਵਿਆਂ ਦਾ ਟੁੰਬ ਭਰ ਲਿਆ, ਪਰ ਇੱਕੋ ਕੁਰਬਾਨੀ ਯਾਦ ਰਹਿ ਗਈ, ਜਾਂ ਚਾਹ ਕਰ ਲਈ ਜਾਂ ਕੜਾਹ ਕਰ ਲਿਆ। ਆਪਾਂ ਰਾਸ਼ਨ ਨਾ ਮੁੱਕ ਜੇ, ਮੈਂ ਆਪਾਂ ਅਣਖ ਦੇ ਭਰੇ ਹੋਏ ਜਰਨੈਲ ਦੇ ਮਨ ਉੱਤੇ ਇੰਨਾ ਅਸਰ ਕਰ ਗਏ। ਉਹ ਕਹਿੰਦਾ, ਹੈਂ, ਰਾਜ ਹੋਵੇ ਖਾਲਸੇ ਦਾ ਤੇ ਗਰੀਬਾਂ ਦੀਆਂ ਬਹੂ ਬੇਟੀਆਂ ਜਿਹੜੀਆਂ ਨੂੰ ਜਰਵਾਣੇ ਖੋਹਣ, ਇਸ ਰਾਜ ਦਾ ਕੀ ਫਾਇਦਾ ਹੈ? ਹਾਂਜੀ। ਕਹਿੰਦਾ, ਦੁਨੀਆ ਦੇ ਲਿਖਾਰੀਆਂ ਨੇ ਦੋ ਗੱਲਾਂ ਮੰਨੀਆਂ ਬਈ, ਦੁਨੀਆ ਦੇ ਲਿਖਾਰੀਆਂ ਨੇ ਦੋ ਗੱਲਾਂ ਮੰਨੀਆਂ, ਇੱਕ ਮਾਸੂਮ ਦੇ ਆਂਸੂ ਤੇ ਇੱਕ ਅਬਲਾ ਦੇ ਆਂਸੂ। ਜੇ ਇਹਨਾਂ ਦੋਹਾਂ ਤੇ ਕਿਸੇ ਦਾ ਦਿਲ ਨਹੀਂ ਪਸੀਜਦਾ, ਤਾਂ ਉਹ ਦਿਲ ਨਹੀਂ ਤੇ ਉਹਦੇ ਵਿੱਚ ਦਰਦ ਨਹੀਂ, ਤੇ ਦਰਦ ਤੋਂ ਬਗੈਰ ਦਿਲ ਕਿਸੇ ਕੰਮ ਦਾ ਨਹੀਂ। ਹੈ ਜੀ। ਕਿਸੇ ਸ਼ਾਇਰ ਨੇ ਬੜਾ ਸੁੰਦਰ ਲਿਖਿਆ, ਉਹ ਕਹਿੰਦਾ, ਦਰਦਮੰਦ ਨੂੰ ਦਰਦ ਹੀ ਦਰਦ ਹੁੰਦੀ, ਬੇਦਰਦ ਨੂੰ ਦਰਦ ਦੀ ਦਰਦ ਕੀ ਹੈ।
ਵਾਹ।
ਦਰਦ ਦਰਦੀ ਬੱਕਰਾ ਜਾਣਦਾ ਏ, ਕੱਟਣ ਵਾਲੇ ਦੀ ਜਾਣਦੀ ਕਰਦ ਕੀ ਏ। ਜਿਹਨੇ ਮੁੱਖ ਮੈਦਾਨ ਤੋਂ ਮੋੜ ਲੀਤਾ, ਉਹਨੂੰ ਆਖਣਾ ਕਿਸੇ ਨੇ ਮਰਦ ਕੀ ਏ। ਪਾਣੀ ਲੱਖਾਂ ਮਣ ਭਾਵੇਂ ਪਾ ਵੇਖੋ, ਲੱਗੀ ਦਿਲ ਦੀ ਹੋਵਣੀ ਸਰਦ ਕੀ ਏ। ਪੰਜੀ ਕੱਪੜੀ ਅੱਗ ਲੱਗ ਗਈ ਜਰਨੈਲ ਨੂੰ। ਉਹ ਕਹਿੰਦਾ, ਹੈਂ, ਕੌਣ ਪਠਾਣ ਐਸਾ ਜਿਸ ਨੂੰ ਸਿੱਖ ਰਾਜ ਦਾ ਭੈ ਨਹੀਂ? ਉਹਨੇ ਫਰਿਆਦੀ ਨੂੰ ਆਖਿਆ, ਬੈਠ ਜਾਓ ਆਰਾਮ ਨਾਲ, ਕਹਾਣੀ ਕੀ ਬੀਤੀ? ਉਹਨਾਂ ਆਖਿਆ, ਆਹ ਹਾਲਤ ਆ ਸਾਡੀ ਸਰਦਾਰ ਜੀ, ਅਸੀਂ ਨਿਹੱਥੇ ਲੋਕ ਹਾਂ। ਦੁਨੀਆ ਦੇ ਵਿੱਚ ਸਭ ਤੋਂ ਮਾੜੀ ਚੀਜ਼ ਹੈ ਗੁਲਾਮੀ। ਹੈ ਜੀ। ਜਿਹੜੀਆਂ ਕੌਮਾਂ ਗੁਲਾਮੀ ਦਾ ਸ਼ਿਕਾਰ ਹੋ ਜਾਣ, ਉਹ ਸਦੀਆਂ ਭਰ ਗੁਲਾਮੀ ਦੇ ਝਰੋਖੇ ਵਿੱਚ ਬੈਠੀਆਂ ਰਹਿੰਦੀਆਂ ਨੇ।
ਸਹੀ।
ਆ ਜੇ ਕੋਈ ਸਰਦਾਰ ਭਗਤ ਸਿੰਘ ਵਰਗਾ, "सरफरोशी की तमन्ना अब हमारे दिल में है" ਗਾਉਣ ਵਾਲਾ ਜੰਮ ਦੇਵੇ ਕੋਈ ਮਾਂ ਪੁੱਤਰ, ਫਿਰ ਗੁਲਾਮੀ ਦੇ ਸੰਗਲ ਜਿਹੜੇ ਨੂੰ ਲਾਹ ਕੇ ਤੇ ਸੋਨੇ ਦੇ ਕੜੇ ਪਾ ਕੇ ਫਿਰ ਆਪਣੀ ਭੂਮੀ ਸਜਾਈ ਜਾਂਦੀ ਹੈ। ਉਹਦੀਆਂ ਮੁੱਛਾਂ ਤੇ ਵੱਟ ਆਇਆ। ਉਹਨੇ ਫਰਿਆਦੀ ਨੂੰ ਆਖਿਆ, ਫਰਿਆਦ ਤੁਹਾਡੀ ਸੁਣੀ ਗਈ। ਆਪਣੇ ਦੇਸ਼ ਦੀ ਜਨਤਾ ਲਈ ਸਿੱਖ ਰਾਜ 'ਚ ਪੂਰੀ ਹਮਦਰਦੀ ਆ, ਤੁਸੀਂ ਸਾਡੀ ਰਿਆਇਆ ਹੋ। ਭਾਈ ਗੁਰਦਾਸ ਜੀ ਕਹਿੰਦੇ ਨੇ, ਜੇ ਮਾਂ ਪੁੱਤਰ ਵਿਸਦੇ ਤਿਸ ਕਵਣ ਪਿਆਰਾ। ਜਿਹੜੇ ਰਾਜ ਵਿੱਚ ਜਿਹੜੇ ਰਾਜ ਵਿੱਚ ਧੱਕੇ ਹੋਣ, ਉਹ ਰਾਜ ਦਾ ਕੀ ਫਾਇਦਾ? ਸਰਦਾਰ ਹਰੀ ਸਿੰਘ ਨਲੂਏ ਨੇ ਆਪਦੇ ਅਰਦੀ ਨੂੰ ਕਿਹਾ, ਕੱਲੇ ਕੱਲੇ ਸਿੱਖ ਦਾ ਇਮਤਿਹਾਨ ਲਓ, ਮੈਨੂੰ 100 ਸਿੱਖ ਦਾ ਜਥਾ ਚਾਹੀਦਾ ਹੈ। 100 ਸਿੱਖ ਦਾ ਜਥਾ ਚਾਹੀਦਾ ਹੈ। ਸ਼ਾਮ ਦਾ ਸੂਰਜ ਡੁੱਬਣ ਤੋਂ ਪਹਿਲਾਂ ਪਹਿਲਾਂ ਮੈਂ ਆਪਣੇ ਦੇਸ਼ ਦੀ, ਮੈਂ ਆਪਣੇ ਵਤਨ ਦੀ ਧੀ ਵਾਪਸ ਲੈ ਕੇ ਆਉਣੀ ਹੈ। ਹੈਂ ਜੀ, ਇਸ ਤਰੀਕੇ ਨਾਲ ਸਰਦਾਰ ਹਰੀ ਸਿੰਘ ਨਲੂਏ ਨੇ ਆਪਣੇ ਸਾਥੀਆਂ ਸਮੇਤ ਜਮਰੌਦ ਦੇ ਕਿਲ੍ਹੇ ਵਿੱਚੋਂ ਤਿਆਰੀ ਹੈ ਆਰੰਭ ਦਿੱਤੀ ਬਈ। ਸੁਣ ਕੇ ਵਾਰਤਾ ਫਰਿਆਦੀ ਦੀ ਖਾਲਸੇ, ਹਰੀ ਸਿੰਘ ਨੇ ਕਿਹਾ ਲਲਕਾਰ। ਹਰੀ ਸਿੰਘ ਨੇ ਕਿਹਾ ਲਲਕਾਰ, ਕਹਿੰਦਾ ਵੱਢ ਵੱਢ ਮੋਛੇ ਪਾ ਦਿਆਂ। ਹਾਂਜੀ, ਹਰੀ ਸਿੰਘ ਨੇ ਕਿਹਾ ਲਲਕਾਰ, ਕਹਿੰਦਾ ਵੱਢ ਵੱਢ ਮੋਛੇ ਪਾ ਦਿਆਂ, ਜਿਵੇਂ ਲੱਕੜੀ ਕੱਟਦਾ ਆਰ। ਐਸ ਲਕੀਰ ਤੋਂ ਅੱਗੇ ਆਵੇ ਸੂਰਮਾ, ਉਹ ਸੂਰਮਾ, ਐਸ ਲਕੀਰ ਤੋਂ ਅੱਗੇ ਆਵੇ ਸੂਰਮਾ, ਜਿਹਨੂੰ ਮੌਤ ਦੇ ਨਾਲ ਪਿਆਰ, ਜਿਹਨੂੰ ਮੌਤ ਦੇ ਨਾਲ ਪਿਆਰ। ਗੁਰੂ ਖਾਲਸੇ ਪਰਉਪਕਾਰ ਨੂੰ ਅੱਜ ਜਾਣਦਾ ਹੈ ਸਾਰਾ ਸੰਸਾਰ। ਗੁਰੂ ਖਾਲਸੇ ਦੇ ਪਰਉਪਕਾਰ ਨੂੰ ਹੋ ਅਰਜ਼ਾਂ ਮੇਰੀਆਂ ਸਾਹਿਬਾਂ ਹੋ, ਹੋ, ਹੋ। ਇਸ ਵਾਰ ਮੈਂ ਬੇਨਤੀ ਕਰ ਰਿਹਾ ਸਾਂ ਕਿ ਸਿੱਖ ਰਾਜ ਦੇ ਸਭ ਤੋਂ ਵੱਡੇ ਜਰਨੈਲ ਸਰਦਾਰ ਹਰੀ ਸਿੰਘ ਨਲੂਏ ਨੇ ਫੈਸਲਾ ਕਰਤਾ, ਇਸ ਫਰਿਆਦੀ ਦੀ ਫਰਿਆਦ ਉੱਤੇ 100 ਸਿੱਖ ਦਾ ਜਥਾ ਤਿਆਰ ਕੀਤਾ ਜਾਏ। ਇਹ ਜਿਹੜੀ ਇਸਤਰੀ ਹੈ, ਉਹ ਮਿਸ਼ਨੀ ਦੇ ਸੂਬੇਦਾਰ ਸ਼ੇਰ ਬਹਾਂ ਖਾਂ ਤੋਂ ਵਾਪਸ ਲਿਆਂਦੀ ਜਾਏ। ਸੰਗਤ ਜੀ, ਦੁਨੀਆ ਦਾ ਇਤਿਹਾਸ ਪੜ੍ਹਨ ਤੋਂ ਪਤਾ ਲੱਗਦਾ ਹੈ, ਹਿੰਦੁਸਤਾਨ ਦਾ ਇਤਿਹਾਸ ਵਿੱਚ ਵੀ ਬੜਾ ਕੁਝ ਲੁਕਿਆ ਪਿਆ ਹੈ ਜੀ। 18 ਹਮਲੇ ਇੱਥੇ ਮਹਿਮੂਦ ਗਜ਼ਨਵੀ ਨੇ ਕੀਤੇ, 18 ਹਮਲੇ ਇੱਥੇ ਮਹਿਮੂਦ ਗਜ਼ਨਵੀ ਨੇ ਕੀਤੇ ਤੇ 12 ਵਾਰੀ ਅਬਦਾਲੀ ਆਇਆ, ਸੱਤ ਵਾਰੀ ਨਾਦਰ ਆਇਆ। ਇੱਥੋਂ ਦੀਆਂ ਬਹੂ ਬੇਟੀਆਂ ਬੰਨ੍ਹ ਕੇ ਗੱਡਿਆਂ ਤੇ 20-20 ਹਜ਼ਾਰ ਦੀ ਗਿਣਤੀ ਵਿੱਚ ਲਿਜਾ ਕੇ ਗਜ਼ਨੀ ਦੇ ਬਾਜ਼ਾਰਾਂ ਵਿੱਚ ਜਾ ਕੇ ਪੁੱਛੋ, ਖਾਣ ਵਾਲੀ ਭੇਡ 3 ਰੁਪਏ ਦੀ ਮਿਲਦੀ ਸੀ। 20 ਸਾਲ ਦੀ ਮੁਟਿਆਰ ਜਿਹੜੀ ਹਿੰਦੁਸਤਾਨ ਦੀ ਜੰਮਪਲ ਕੁੜੀ ਸੀ, ਉਹ ਇੱਕ ਇੱਕ ਟਕੇ ਨੂੰ ਨਿਲਾਮ ਹੁੰਦੀ ਸੀ।
ਅੱਛਾ।
ਹਿੰਦੁਸਤਾਨ ਦੀ ਅਣਖ ਤੇ ਅਸਮਤ ਗੁਲਾਮੀ ਨੇ ਬਿਲਕੁਲ ਮਾਰ ਛੱਡੀ ਸੀ। ਇਹ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪਰਉਪਕਾਰ ਹੈ, ਜਿਸ ਨੇ ਐਸਾ ਮਨੁੱਖ ਸਾਜਿਆ, ਜਿਸ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਦੇ ਕੇ ਉਹਦੀ ਜਿਹੜੀ ਕਾਇਆ ਸੀ ਉਹ ਪਲਟ ਦਿੱਤੀ। ਹਾਂਜੀ। ਸਰਦਾਰ ਹਰੀ ਸਿੰਘ ਨਲੂਏ ਨੇ ਆਪ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕੀਤੇ, ਪੰਜਾਂ ਬਾਣੀਆਂ ਦਾ ਪਾਠ ਕਰਕੇ ਬਾਜਾਂ ਵਾਲੇ ਸਤਿਗੁਰੂ ਦੇ ਚਰਨਾਂ ਵਿੱਚ ਅਰਦਾਸ ਕੀਤੀ, ਸਤਿਗੁਰੂ, ਖਾਲਸਾ ਪਰਉਪਕਾਰ ਲਈ ਸਾਜਿਆ ਗਿਆ ਹੈ।
ਖਾਲਸਾ ਪਰਉਪਕਾਰ ਲਈ ਸਾਜਿਆ ਗਿਆ ਹੈ ਨਾ, ਖਾਲਸਾ ਪਰਉਪਕਾਰ ਲਈ ਸਾਜਿਆ ਗਿਆ। ਆਪ ਜੀ ਨੇ ਖਾਲਸੇ ਨੂੰ ਜ਼ੁਲਮ ਦਾ ਨਾਸ ਕਰਨ ਵਾਸਤੇ ਭਗਉਤੀ ਬਖਸ਼ੀ ਹੈ ਖਾਲਸੇ ਨੂੰ। ਇਸ ਤਰੀਕੇ ਨਾਲ ਸ਼ਾਹ ਹਰੀ ਸਿੰਘ ਨਲਵੇ ਨੇ ਆਪਣੇ ਸਾਥੀਆਂ ਸਮੇਤ ਜਮਰੌਦ ਦੇ ਕਿਲ੍ਹੇ ਚੋਂ ਮਿਚਨੀ ਦੇ ਕਿਲ੍ਹੇ ਵੱਲ ਨੂੰ ਖਾਲਸੇ ਨੇ ਚੜ੍ਹਾਈ ਹੈ ਇਉਂ ਕਰਤੀ ਹੋਈ। ਉੱਥੇ ਹੈਗਾ ਜੀ, ਹੋ ਹਰੀ ਸਿੰਘ ਸਰਦਾਰ ਨੇ ਜਦ ਸੁਣੀ ਕਹਾਣੀ, ਹਰੀ ਸਿੰਘ ਸਰਦਾਰ ਨੇ ਜਦ ਸੁਣੀ ਕਹਾਣੀ, ਉਹਨਾਂ ਖਾਣਾ ਹੱਥੋਂ ਛੱਡਿਆ ਨਾ ਪੀਤਾ ਪਾਣੀ, ਉਹਨਾਂ ਖਾਣਾ ਹੱਥੋਂ ਛੱਡਿਆ, ਉਹਨਾਂ ਖਾਣਾ ਹੱਥੋਂ ਛੱਡਿਆ ਨਾ ਪੀਤਾ ਪਾਣੀ। ਉਹਦੇ ਨਾਲ ਚੜ੍ਹੇ 100, ਹਾਂ, ਉਹ ਨਾਸ ਜ਼ੁਲਮ ਦਾ ਮਾਰ ਕੇ ਫਿਰ ਰੋਟੀ ਖਾਣੀ। ਉਹਦੇ ਨਾਲ ਚੜ੍ਹੇ 100 ਸੂਰਮੇ ਸ਼ੇਰਾਂ ਦੀ ਢਾਣੀ, ਉਹਦੇ ਨਾਲ ਚੜ੍ਹੇ 100 ਸੂਰਮੇ ਸ਼ੇਰਾਂ ਦੀ ਢਾਣੀ। ਉਹ ਏਦਾਂ ਪੰਧ ਮੁਕਾ ਗਏ ਜੋ ਰੈਣ ਵਿਹਾਣੀ। ਉਹਨਾਂ ਘੇਰ ਲਿਆ ਜਾ ਕਿਲ੍ਹੇ ਨੂੰ ਪੜ੍ਹ ਅੰਮ੍ਰਿਤ ਬਾਣੀ, ਉਹਨਾਂ ਘੇਰ ਲਿਆ ਜਾ ਕਿਲ੍ਹੇ ਨੂੰ ਪੜ੍ਹ ਅੰਮ੍ਰਿਤ ਬਾਣੀ। ਹੋ ਹੋ। ਹਾਂਜੀ, ਇਸ ਤਰੀਕੇ ਨਾਲ 100 ਸੂਰਮਿਆਂ ਦਾ ਜੱਥਾ ਅਰਦਾਸਾਂ ਸੋਧ ਕੇ, ਸਿਰਾਂ ਤੇ ਬੰਨ੍ਹ ਕੇ ਖੱਫਣ, ਹਿੰਦੁਸਤਾਨ ਦੀ ਇੱਕ ਦੇਵੀ ਦੀ ਇੱਜ਼ਤ ਬਚਾਉਣ ਦੇ ਲਈ। ਜੇ ਪਹਿਲਾ ਇਤਿਹਾਸ ਪੜ੍ਹੀਏ ਤਾਂ ਬੜਾ ਤਕੜਾ ਹੈ। ਜਦੋਂ ਦ੍ਰੋਪਦੀ ਦੀ ਸਾੜੀ ਨੂੰ ਹੱਥ ਪਾਇਆ ਦੁਰਯੋਧਨ ਨੇ, ਵਕਤ ਦਾ ਅਵਤਾਰ ਕ੍ਰਿਸ਼ਨ ਭਗਵਾਨ ਟਿਕ ਨਾ ਸਕਿਆ, ਬਹਿ ਨਾ ਸਕਿਆ। ਜਦੋਂ ਉਹਨੂੰ ਪਤਾ ਲੱਗਿਆ ਇਸ ਗੱਲ ਦਾ, ਉੱਥੋਂ ਭੱਜਾ ਦਿੱਲੀ ਦੇ ਉਸ ਦਰਬਾਰ ਅੰਦਰ ਗਿਆ ਜਿੱਥੇ ਹਿੰਦੁਸਤਾਨ ਦੇ ਇੱਕ ਦੇਵੀ ਦੀ ਦਾ ਸਵਾਲ ਸੀ। ਹਾਂਜੀ, ਫਿਰ ਕਹਿੰਦਾ ਰਮਾਇਣ ਪੜ੍ਹੋ ਬਈ, ਰਮਾਇਣ ਪੜ੍ਹੋ। ਰਾਮ ਭਗਵਾਨ ਦੇ ਘਰ ਵਾਲੀ ਸੀਤਾ ਨੂੰ ਰਾਵਣ ਲੈ ਗਿਆ, ਇੱਕ ਦੇਵੀ ਦੀ ਇੱਜ਼ਤ ਦਾ ਸਵਾਲ। ਮਾਰੀਆਂ ਖਾਲਸੇ ਨਗਾਰਿਆਂ ਤੇ ਸੱਟਾਂ, ਮੁਹਾਸਰਾ ਕਰ ਲਿਆ ਕਿਲ੍ਹੇ ਦਾ, ਚੜ੍ਹਾਈ ਕੀਤੀ ਹੈ ਕਿਲ੍ਹੇ ਵੱਲ ਨੂੰ। ਤੇ ਉਧਰਲੇ ਬੰਨੇ ਜਦੋਂ ਪਠਾਣਾਂ ਨੂੰ ਪਤਾ ਲੱਗਿਆ ਬਈ ਲੜਕੀ ਹੈ ਹਿੰਦੂਆਂ ਦੀ, ਆਏ ਨੇ ਸਿੱਖ ਹਮਲਾ ਕਰਨ ਲਈ। ਉਹਨਾਂ ਆਖਿਆ, ਰੁਕ ਜਾਓ, ਸਾਡਾ ਇਹ ਸ਼ਿਕਾਰ ਹੈ, ਸਾਡੀ ਇਹ ਮਾਰ ਹੈ, ਅਸੀਂ ਵਾਪਸ ਨਹੀਂ ਦੇਣਾ ਜਿਉਂਦਿਆਂ ਜਿਉਂਦਿਆਂ। ਤੇ ਹਰੀ ਸਿੰਘ ਨੇ ਕਿਹਾ, ਫਿਰ ਕਿਲ੍ਹੇ ਤੋਂ ਬਾਹਰ ਆਓ। ਹਰੀ ਸਿੰਘ ਨੇ ਕਿਹਾ, ਫਿਰ ਕਿਲ੍ਹੇ ਤੋਂ ਬਾਹਰ ਆਓ, ਇਹ ਫੈਸਲਾ ਤਲਵਾਰ ਕਰੇਗੀ। ਜੋ ਅਣਖ ਤੇ ਅਸਮ ਵਾਸਤੇ ਜੋ ਸ਼ਸਤਰ ਬਣਿਆ, ਉਹ ਵਰਤ ਲੈਣਾ ਚਾਹੀਦਾ ਹੈ। ਹਾਂਜੀ, ਜਿਹੜੀ ਤਾਕਤ ਮਿਲੀ ਹੈ, ਉਹ ਵਰਤ ਲੈਣੀ ਚਾਹੀਦੀ ਹੈ। ਖਾਲਸੇ ਨੇ ਹੱਥ ਵਿੱਚ ਲਈ ਤਲਵਾਰ, ਸ਼ੇਰ ਬਹਾਂ ਖਾਨ ਨੇ ਖੋਲ੍ਹਿਆ ਕਿਲ੍ਹੇ ਦਾ ਬੂਹਾ, ਸਾਥੀ ਪਿੱਛੇ ਹਟਾ ਕੇ ਸਾਹਮਣੇ ਖੜ੍ਹਾ ਹੋਇਆ। ਪਾਂਦੇ ਦੂਲੇ ਜਲਾਦ ਨੇ ਮਾਰੀ ਘੋੜੇ ਦੇ ਅੱਡੀ। ਇੱਕ ਦੇਵੀ ਅਸਮਤ ਬਚਾਉਣ ਦੇ ਲਈ ਸ਼ੇਰ ਬਹਾਂ ਸਾਹਮਣੇ, ਮਿਚਨੀ ਦੇ ਕਿਲ੍ਹੇ ਦੇ ਸਾਹਮਣੇ ਖਾਲਸਾ ਟੁੱਟ ਕੇ ਹੇ ਇਉਂ ਪੈ ਗਿਆ ਬਈ।
ਇਹਨਾਂ ਨੇ ਫਿਰ ਉਹ ਲੜਕੀ ਨੂੰ ਉਹਨਾਂ ਨੂੰ ਲੈ ਕੇ ਆਂਦਾ, ਹੈਂ ਜੀ, ਵਾਰਸਾਂ ਦੇ ਹਵਾਲੇ ਕੀਤੀ। ਤੇ ਇਹ ਹੈ ਸਿੱਖ ਰਾਜ ਦੀਆਂ ਪ੍ਰਾਪਤੀਆਂ ਬਾਈ ਜੀ। ਤੇ ਹੁਣ ਤਾਂ ਬਦਕਿਸਮਤੀ ਆ ਬਈ ਜਿਹੜੇ ਸਾਡੇ ਲੀਡਰ ਨੇ ਉਹ ਇਕੱਠੇ ਨਹੀਂ ਹੋ ਰਹੇ, ਚੌਧਰਾਂ ਦੇ ਭੁੱਖੇ ਆ। ਹੈਂ?
ਸਹੀ।
ਇੱਕ ਕਵੀ ਕਹਿੰਦਾ, ਕਹਿੰਦਾ ਹੁਣ ਤਾਂ ਇਹਨਾਂ ਦਾ ਕਿਰਦਾਰ ਇੰਨਾ ਕੁ ਕੰਮ ਰਹਿ ਗਿਆ, ਲਹੂ ਡੋਲ੍ਹ ਕੇ ਸਿੱਖੀ ਦਾ ਬਾਗ ਲਾਇਆ, ਲਹੂ ਡੋਲ੍ਹ ਕੇ ਸਿੱਖੀ ਦਾ ਬਾਗ ਲਾਇਆ ਸੀ। ਹੈਂ ਜੀ? ਖੂਨ ਡੋਲ੍ਹ ਕੇ ਸਿੱਖੀ ਦਾ ਬਾਗ ਲਾਇਆ, ਮਾਲੀ ਪਾਲਣਾ ਸੀ, ਸਗੋਂ ਵਾਢਾ ਧਰ ਲਿਆ। ਸਾਡੀ ਕੌਮ ਦੇ ਆਗੂਆਂ ਲੀਡਰਾਂ ਨੇ ਲਾ ਕੇ ਕੂਮਲਾਂ ਤੋਂ ਥੱਲੇ ਤੱਕ ਚਰ ਲਿਆ। ਮਸਾਂ ਇੱਕ ਬਦਾਵਾ ਪੜਵਾਇਆ ਸੀ, ਹੁਣ ਤਾਂ ਲੱਖਾਂ ਬਦਾਵਿਆਂ ਦਾ ਟੁੰਬ ਭਰ ਲਿਆ, ਪਰ ਇੱਕੋ ਕੁਰਬਾਨੀ ਯਾਦ ਰਹਿ ਗਈ, ਜਾਂ ਚਾਹ ਕਰ ਲਈ ਜਾਂ ਕੜਾਹ ਕਰ ਲਿਆ। ਆਪਣਾ ਰਾਸ਼ਨ ਨਾ ਮੁੱਕ ਜੇ, ਮੈਂ ਆਪਾਂ।